ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸਿਲਾਈ ਤੇ ਇੱਕ ਵੀਡੀਓ ਬਣਾਉਣ ਲੱਗੇ ਹਾਂ, ਬਾਂਹ ਦਾ ਡਿਜ਼ਾਈਨ ਤਿਆਰ ਕਰ ਰਹੇ ਹਾਂ। ਇਹ ਹੈਗਾ ਜਰੀ ਵਾਲਾ ਰੋਲ, ਜਿਹੜਾ ਕਿ ਕਢਾਈ ਵਾਲੀਆਂ ਮਸ਼ੀਨਾਂ ਤੇ ਵਰਤਿਆ ਜਾਂਦਾ, ਪਰ ਮੈਂ ਇਹਨੂੰ ਆਪਣੀ ਸਿਲਾਈ ਮਸ਼ੀਨ ਤੇ ਵਰਤ ਕੇ ਇਹ ਜਿਹੜਾ ਡਿਜ਼ਾਈਨ ਆ ਉਹ ਤਿਆਰ ਕਰਨ ਲੱਗੀ ਹਾਂ। ਹੁਣ ਇਹਦੇ ਲਈ ਇਹ ਰੋਲ ਆ ਜਿਹੜਾ ਇਹਦੇ 'ਚ ਪਾ ਕੇ ਇਹਨੇ ਘੁੰਮਣਾ ਨਹੀਂ ਸੀ, ਇਸ ਲਈ ਇਹਨੂੰ ਰੀਲ ਵਾਲੇ ਖਾਲੀ ਰੋਲ ਤੇ ਪਹਿਲਾਂ ਚੜ੍ਹਾਇਆ ਤੇ ਇੱਥੋਂ ਜਿਹੜਾ ਨਟ ਹੈ ਉਹ ਢਿੱਲਾ ਕਰਨਾ ਪਿਆ, ਕਿਉਂਕਿ ਜਦੋਂ ਜਿਹੜਾ ਆਮ ਨੋਰਮਲ ਰੀਲ ਵਾਲਾ ਧਾਗਾ ਚੱਲ ਰਿਹਾ ਸੀ ਇਹਦੇ ਤੇ, ਉਹ ਜਿੰਨਾ ਟਾਈਟ ਇਹ ਸੀਗਾ, ਇਹ ਇਹ ਧਾਗਾ ਉਹਦੇ ਤੇ ਟੁੱਟ ਰਿਹਾ ਸੀ, ਇਸ ਲਈ ਇਹਨੂੰ ਇੱਥੋਂ ਥੋੜ੍ਹਾ ਲੂਜ਼ ਕਰ ਲੈਣਾ। ਲੂਜ਼ ਕਰਨ ਦੇ ਨਾਲ ਫਿਰ ਇਹ ਆਸਾਨੀ ਨਾਲ ਇੱਥੋਂ ਚੱਲੇਗਾ। ਹੁਣ ਇਹਨੂੰ ਆਪਾਂ ਇੱਥੇ ਡਿਜ਼ਾਈਨ ਤਿਆਰ ਕਰਦੇ ਹਾਂ ਸਿੰਪਲ ਸਿਲਾਈ ਦੇ ਨਾਲ, ਬਿਲਕੁਲ ਐਵੇਂ ਲੱਗਦਾ ਜਿੱਦਾਂ ਕਢਾਈ ਵਾਲੀ ਮਸ਼ੀਨ ਦੇ ਨਾਲ ਆਪਾਂ ਇਹ ਕੀਤਾ ਹੋਵੇ। ਇੱਥੇ ਮੈਂ ਪਹਿਲਾਂ ਹੀ ਮਾਰਕਰ ਦੇ ਨਾਲ ਨਿਸ਼ਾਨੀਆਂ ਲਗਾਈਆਂ ਹੋਈਆਂ ਸੀਗੀਆਂ, ਉਹਨਾਂ ਤੇ ਉੱਤੇ ਹੀ ਮਸ਼ੀਨ ਆ ਜਿਹੜੀ ਘੁਮਾ ਕੇ ਇੱਕ ਪੱਤੀ ਦੇ ਅੰਦਰਲੀਆਂ ਪੱਤੀਆਂ ਜਿਹੜੀਆਂ ਉਹ ਤਿਆਰ ਕਰ ਰਹੇ ਹਾਂ। ਇਹ ਅਸੀਂ ਕੱਟ ਵਰਕ ਹੈ ਜਿਹੜਾ ਪਹਿਲਾਂ ਹੀ ਬਾਂਹ ਦੇ ਉੱਤੇ ਕੀਤਾ ਹੋਇਆ ਸੀ, ਜਿਹੜਾ ਆਪਾਂ ਹੁਣੇ ਹੁਣੇ ਸੀਣਾ ਲਗਾਈਆਂ ਨੇ ਉਹ ਇਹਦੇ ਵਿੱਚ ਐਡ ਕਰ ਲਿਆ, ਇਹਦੇ ਨਾਲ ਜੋੜ ਲਿਆ ਉਹਨੂੰ, ਤੇ ਇੱਥੋਂ ਸਾਈਡਾਂ ਤੋਂ ਪਿੰਨ ਅਪ ਕਰਕੇ ਹੁਣ ਇਹਨੂੰ ਆਪਾਂ ਇਹਦੇ ਉੱਤੇ ਉੱਤੇ ਦੀ ਲੇਸ ਦੇ ਨਾਲ ਡਿਜ਼ਾਈਨ ਬਣਾਵਾਂਗੇ।
ਚਲੋ।
ਹੁਣ ਆਪਾਂ ਇਹਦੇ ਨਾਲ ਇਹਦੇ ਆਲੇ ਦੁਆਲੇ ਦੀ ਘੁਮਾ ਕੇ ਲੇਸ ਨੂੰ ਫੋਲਡ ਨਾਲ ਹੀ ਅਟੈਚ ਕਰ ਦੇਵਾਂਗੇ, ਜਿਹਦੇ ਨਾਲ ਕਿ ਇਹ ਡਿਜ਼ਾਈਨ ਹੈ ਜਿਹੜਾ ਥੋੜ੍ਹਾ ਜ਼ਿਆਦਾ ਵਧੀਆ ਬਣ ਜੂਗਾ। ਇਹਨੂੰ ਬਿਲਕੁਲ ਹੌਲੀ ਹੌਲੀ ਕਰਨਾ ਪੈਣਾ, ਕਿਉਂਕਿ ਤੇਜ਼ ਸਿਲਾਈ ਦੇ ਨਾਲ ਇਹਨੂੰ ਫੋਲਡ ਨਹੀਂ ਹੁੰਦੀ ਫਿਰ ਇਹ ਲੈਸ ਜਿੱਧਰ ਨੂੰ ਆਪਾਂ ਚਾਹੁੰਦੇ ਹਾਂ। ਜਿਵੇਂ ਪੱਤੀ ਦਾ ਡਿਜ਼ਾਈਨ ਬਣਾਉਣਾ, ਉਹਦੇ ਲਈ ਥੋੜ੍ਹਾ ਜਿਹਾ ਸਲੋ ਹੀ ਘੁਮਾਉਣੀ ਪੈਣੀ ਆ। ਲਓ ਜੀ, ਇਹ ਸਾਡਾ ਹੁਣ ਪੂਰਾ ਹੋ ਚੱਲਿਆ ਬਸ। ਇੱਥੇ ਆ ਕੇ ਆਪਾਂ ਇਹਨੂੰ ਬੰਦ ਕਰ ਦਾਂਗੇ।
ਇੱਥੇ ਇਹਨੂੰ ਇੱਥੇ ਹੀ ਫੋਲਡ ਕਰ ਦਿੱਤਾ। ਲਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲੇ ਸਾਡੇ ਚੈਨਲ ਬੰਬੇ ਵਾਲੇ ਗੁਰਨੇ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ।